ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਇੱਕ ਤਿੰਨ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਖਬਰ ਦੇ ਵੱਲ। ਅਗਲੀ ਜਿਹੜੀ ਖਬਰ ਹੈ, ਬਹੁਤ ਹੀ ਧਿਆਨ ਮੰਗਦੀ ਹੈ, ਖਾਸ ਕਰਕੇ ਉਹਨਾਂ ਲੋਕਾਂ ਦੇ ਲਈ ਜਿਹੜੇ ICE ਦੀ ਡੇਟ ਦੇ ਉੱਤੇ ਜਾਂਦੇ ਨੇ ਔਰ ਚਿੰਤਾ ਲੱਗੀ ਰਹਿੰਦੀ ਹੈ ਕਿ ਕਿਤੇ ICE ਵਾਲੇ Detain ਨਾ ਕਰ ਲੈਣ। ਹੁਣ ਕੋਰਟ ਦੇ ਵੱਲੋਂ ਰੋਕ ਲਗਾਈ ਗਈ ਹੈ, ਕੋਰਟ ਦੇ ਵੱਲੋਂ ਝਾੜ ਪਾਈ ਗਈ ਹੈ ICE ਨੂੰ। ਕਿਹਾ ਗਿਆ ਹੈ ਕਿ ਜਿਹੜੇ ਬੰਦੇ ਉੱਥੇ ਆ ਰਹੇ ਨੇ ICE ਦੀ ਹਾਜ਼ਰੀ ਲਗਾਉਣ ਵਾਸਤੇ, ਉਹਦਾ ਮਤਲਬ ਇਹ ਹੈਗਾ ਕਿ ਕਾਨੂੰਨ ਦੀ ਪ੍ਰਕਿਰਿਆ ਦੇ ਤਹਿਤ ਉੱਥੇ ਆਉਂਦੇ ਨੇ, ਤੁਸੀਂ ਕਿਉਂ ਤੰਗ ਪਰੇਸ਼ਾਨ ਕਰ ਰਹੇ ਹੋ? ਇਸ ਦੇ ਬਾਬਤ ਕੋਰਟ ਨੇ ਝਾੜ ਪਾਈ ਹੈ ICE ਨੂੰ ਤੇ ਕਿਹਾ ਹੈ ਵੀ ਇਹੋ ਜਿਹੇ ਬੰਦਿਆਂ ਨੂੰ ਤੁਸੀਂ Detain ਜਿਹੜਾ ਡੇਟ ਤੇ ਆਉਂਦੇ ਆ ਉਹ ਨਹੀਂ ਕਰ ਸਕਦੇ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁ- ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਹਾਂ ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਆ ਬਹੁਤ ਹੀ ਅ, ਵਧੀਆ ਹੈਗੀ ਆ ਉਹਨਾਂ ਸਾਰੇ ਲੋਕਾਂ ਵਾਸਤੇ ਅ, ਜਿਹੜੇ ਅਸਾਈਲਮ ਦੀਆਂ ਤਰੀਕਾਂ ਤੇ ਜਾਂਦੇ ਆ ਜਾਂ ਆਪਣੇ ਕੋਰਟ ਡੇਟ ਤੇ ਜਾਂਦੇ ਆ ਜਾਂ ICE ਦੀ ਡੇਟ ਤੇ ਜਾਂਦੇ ਆ। ਸੋ ਇੱਕ ਫੈਡਰਲ ਜੱਜ ਨੇ ਸੈਨ ਫਰਾਂਸਿਸਕੋ ਤੋਂ ਚੌਵੀ ਤਰੀਕ ਨੂੰ ਸ਼ਾਮ ਨੂੰ ਇੱਕ ਆਰਡਰ ਪਾਸ ਕੀਤਾ ਹੈਗਾ ਫੈਡਰਲ ਜੱਜ ਨੇ ਕਿ ICE ਨੂੰ ਕਿਹਾ ਆ ਕਿ ਤੁਸੀਂ ਜਿਹੜੇ ਵੀ ਲੋਕ ਆਪਣੀ ਤਰੀਕ ਤੇ ਆਉਂਦੇ ਆ, ਡੇਟ ਤੇ ਆਉਂਦੇ ਹੈਗੇ ਆ, ਉਹਨਾਂ ਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ। ਸੋ ਇੱਕ ਵਧੀਆ ਖਬਰ ਹੈ ਜੀ, ਚੰਗੀ ਖਬਰ ਹੈ ਉਹਨਾਂ ਸਾਰੇ ਲੋਕਾਂ ਵਾਸਤੇ, ਭੈਣ ਭਰਾਵਾਂ ਵਾਸਤੇ ਜਿਹੜੇ ਅ, ਇਸ ਗੱਲੋਂ ਡਰਦੇ ਆ ਕਿ ਜੇ ਅਸੀਂ ਤਰੀਕ ਤੇ ਗਏ ਤੇ ਸਾਨੂੰ ICE ਨੇ Detain ਕਰ ਲੈਣਾ, ਤਾਂ ਫਿਰ ਬਾਅਦ ਚੋਂ ਤੁਹਾਨੂੰ ਪਤਾ ਹੀ ਹੈ ਕਿ ਅ, ਗੱਲ ਡੈਪੋਟੇਸ਼ਨ ਤੇ ਜਾ ਪੈਂਦੀ ਹੈਗੀ ਹੈ, ਜਿਹਨਾਂ ਦੇ ਅਸਾਈਲਮ ਪੈਂਡਿੰਗ ਹੈਗੇ ਆ ਜਾਂ ਕਹਿ ਲਓ ਕਿ ਉਹਨਾਂ ਦੀ ਕੋਈ ICE ਦੀ ਡੇਟ ਹੁੰਦੀ ਹੈ ਜਾਂ ਕੋਰਟ ਵਿੱਚ ਕੋਈ ਮਾਸਟਰੀ ਹੀਅਰਿੰਗ ਹੁੰਦੀ ਹੈ ਤੇ ਉਹ ICE ਵਾਲੇ ਪਹਿਲਾਂ ਹੀ ਉੱਥੇ ਬੈਠੇ ਹੁੰਦੇ ਆ। ਜਦੋਂ ਤੁਸੀਂ ਤਰੀਕ ਭੁਗਤ ਕੇ ਬਾਹਰ ਆਉਂਦੇ ਆ ਤੇ ਤੁਹਾਨੂੰ ਆਈਡੀ ਵਗੈਰਾ ਪੁੱਛਦੇ ਆ, ਸਾਰਾ ਕੁਝ ਪੁੱਛਦੇ ਆ ਤੇ ਆਬਵੀਅਸਲੀ ਕਿਉਂਕਿ ਆਪਣੇ ਕੋਲ ਹਜੇ ਲੀਗਲ ਸਟੇਟਸ ਹੈ ਨਹੀਂ ਤੇ ਇਸ ਕਰਕੇ ਉਹ Detain ਕਰ ਲੈਂਦੇ ਸੀਗੇ।
ਆ ਬਿਲਕੁਲ, ਔਰ ਇਹ ਜਿਹੜਾ ਜਿਸ ਤਰੀਕੇ ਦੇ ਨਾਲ ਤੁਸੀਂ ਦੱਸ ਰਹੇ ਹੋ ਕਿ ਸੈਨ ਫਰਾਂਸਿਸਕੋ ਦੇ ਇੱਕ ਜੱਜ ਦੇ ਵੱਲੋਂ ਇਹ ਜਿਹੜੀ ਆ ਅ, ਇਹ ਜਿਹੜਾ ਫਰਮਾਨ ਹੈ ਉਹ ਜਾਰੀ ਕੀਤਾ ਗਿਆ ਹੈ, ਝਾੜ ਪਾਈ ਗਈ ਹੈ, ਇਹ ਅੱਗੇ ਵੀ ਵੱਧ ਸਕਦਾ ਹੈ ਪੂਰੇ ਦੇਸ਼ ਦੇ ਵਿੱਚ, ਅਮਰੀਕਾ ਦੇ ਵਿੱਚ ਵੀ ਇਹ ਚੀਜ਼ ਅੱਗੇ ਅ, ਲਿਜਾਈ ਜਾ ਸਕਦੀ ਹੈ ਜਿਸ ਤਰੀਕੇ ਦੇ ਨਾਲ ਅ, ਇੱਥੋਂ ਦੇ ਜੱਜ ਨੇ ਕਿਹਾ ਹੈਗਾ ਜੀ।
ਆ ਬਿਲਕੁਲ ਝੰਡ ਸਾਹਿਬ, ਇਹ ਜਿਹੜੀ ਚੀਜ਼ ਹੈ ਹਜੇ ਸੈਨ ਫਰਾਂਸਿਸਕੋ ਵਿੱਚ ਹੋਈ ਹੈ ਤੇ ਸੈਨ ਫਰਾਂਸਿਸਕੋ ਦੇ ਅੰਡਰ ਕਾਫੀ ਜ਼ਿਆਦਾ ਇਮੀਗ੍ਰੇਸ਼ਨ ਕੋਰਟ ਆਉਂਦੀਆਂ ਹੈਗੀਆਂ, ਜਿਹਦੇ ਵਿੱਚ ਸੈਕਰਾਮੈਂਟੋ ਦੇ ਕੋਰਟ ਹੈਗੀ ਆ, ਉਸ ਤੋਂ ਬਾਅਦ ਕੌਂਕਰਡ ਦੀ ਕੋਰਟ ਹੈਗੀ ਆ, ਫਿਰ ਸੈਨ ਫਰਾਂਸਿਸਕੋ ਦੇ ਕੋਰਟਸ ਹੈਗੇ ਆ ਜਿਹੜੇ ਇਹਨਾਂ ਦੇ ਅੰਡਰ ਆਉਂਦੇ ਆ। ਸੋ ਕੈਲੀਫੋਰਨੀਆ ਵਾਲਿਆਂ ਵਾਸਤੇ ਖੁਸ਼ਖਬਰੀ ਦੀ ਗੱਲ ਹੈਗੀ ਆ ਕਿ ਜੱਜ ਸਾਹਿਬ ਨੇ ਇਹ ਰੂਲ ਕੀਤਾ ਹੈਗਾ, ICE ਵਾਲਿਆਂ ਨੂੰ ਇੱਕ ਹਿਸਾਬ ਦੀ ਉਹਨਾਂ ਨੂੰ ਰੋਕਿਆ, ਇਸ ਗੱਲ ਤੋਂ ਰੋਕਿਆ ਕਿ ਤੁਸੀਂ ਦੇਖੋ ਜਿਹੜੇ ਤਰੀਕ ਤੇ ਲੋਕ ਆਉਂਦੇ ਆ ਉਹਨਾਂ ਨੂੰ ਤੁਸੀਂ ਨਹੀਂ ਫੜ ਸਕਦੇ। ਕਈ ਉਹਨਾਂ ਨੇ ਇਹਦੇ ਵਿੱਚ ICE ਵਾਲਿਆਂ ਨੂੰ ਯਾਨੀ ਕਿ ਸਰਕਾਰ ਨੂੰ ਉਹਨਾਂ ਨੇ ਨੁਕਤੇ ਸਾਂਝੇ ਕੀਤੇ ਆ, ਲੌਜਿਕ ਦਿੱਤੇ ਆ। ਉਹ ਕਹਿੰਦੇ ਦੇਖੋ ਗੱਲ ਇੱਦਾਂ ਆ ਕਿ ਇਸ ਤੋਂ ਪਹਿਲਾਂ ਕਿ ਝੰਡ ਸਾਹਿਬ ਮੈਂ ਤੁਹਾਨੂੰ ਬਾਕੀ ਸਟੇਟਾਂ ਦੀ ਗੱਲ ਜਾਂ ਬਾਕੀ ਕੰਟਰੀ ਦੀ ਗੱਲ ਦੱਸਾਂ, ਥੋੜ੍ਹਾ ਜਿਹਾ ਇਹਦੇ ਉੱਪਰ ਆਪਾਂ ਇਹ ਝਾਤ ਪਾ ਲਈਏ ਵੀ ਉਹਨਾਂ ਨੇ ਆਰਡਰ ਕਿਉਂ ਕੀਤੇ ਆ। ਦੇਖੋ ਹੁਣ ਜਦੋਂ ਕਿਸੇ ਦੀ ਤਰੀਕ ਹੁੰਦੀ ਆ, ਉਹ ਆਪਣੇ ਵਕੀਲ ਨੂੰ ਕਹਿੰਦਾ ਜੀ ਮੇਰੀ ਤਰੀਕ ਅੱਗੇ ਕਰਾ ਦਿਓ, ਮੈਂ ਉੱਥੇ ਜੇ ਗਿਆ ਅਰੈਸਟ ਹੋ ਜਾਊਂਗਾ, ਤੁਸੀਂ ਦੇਖ ਲਓ ਅਗਲੇ ਸਾਲ ਦੀ ਤਰੀਕ ਲੈ ਲਓ। ਜਾਂ ICE ਵਾਲਿਆਂ ਦੀ ਤਰੀਕ ਹੁੰਦੀ ਆ, ਉਹ ਵੀ ਕੋਸ਼ਿਸ਼ ਕਰਦੇ ਆ ਕਿ ਜਾਂ ਤਾਂ ਅਵੋਇਡ ਕੀਤੀ ਜਾਵੇ। ਹਰ ਇੱਕ ਦੇ ਮਨ 'ਚ ਡਰ ਹੁੰਦਾ ਵੀ ਕੋਈ ਪਤਾ ਨਹੀਂ ਉੱਥੇ ਕੀ ਹੋਣਾ। ਹੁਣ ਜੱਜ ਸਾਹਿਬ ਕਹਿੰਦੇ ਦੇਖੋ ਜੀ, ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਅਸੀਂ ਕ੍ਰਿਮੀਨਲ ਲੋਕਾਂ ਨੂੰ ਫੜਦੇ ਹਾਂ, ਤੇ ਜਿਹੜਾ ਬੰਦਾ ਤੁਹਾਡੀ ਆਰਡਰ ਮੰਨ ਰਿਹਾ, ਤੁਹਾਡੇ ਕਹਿਣੇ ਦੇ ਵਿੱਚ ਆ, ਤੁਸੀਂ ICE ਦੀ ਤਰੀਕ ਤੇ ਬੁਲਾਉਂਦੇ ਤਾਂ ਆਉਂਦਾ, ਜੇ ਉਹ ਕੋਰਟ ਦੀ ਤਰੀਕ ਹੈ ਤਾਂ ਆਉਂਦਾ, ਤੇ ਜਿਹੜਾ ਬੰਦਾ ਤੁਹਾਡੇ ਆਰਡਰ ਨੂੰ ਮੰਨ ਰਿਹਾ ਤੇ ਉਹ ਤਾਂ ਇੱਕ ਹਿਸਾਬ ਦਾ ਉਹਨੇ ਤਾਂ ਕੋਈ ਕ੍ਰਾਈਮ ਕੀਤਾ ਹੀ ਨਹੀਂ, ਸਗੋਂ ਉਹ ਤਾਂ ਤੁਹਾਡੇ ਲਾਅ ਨੂੰ ਫਾਲੋ ਕਰਦਾ ਪਿਆ। ਤੇ ਜਿਹੜਾ ਬੰਦਾ ਲਾਅ ਨੂੰ ਫਾਲੋ ਕਰਦਾ ਪਿਆ ਉਹ ਬੰਦੇ ਨੂੰ ਤੁਸੀਂ ਕਿਉਂ ਅਰੈਸਟ ਕਰਦੇ ਆ, ਕਿਉਂ ਤੁਸੀਂ ਉਹਨੂੰ Detain ਕਰਦੇ ਆ? ਕਿਉਂਕਿ ਜੇ ਹੁਣ ਤੁਸੀਂ ਇਹ ਜਿਹੜਾ ਰੁਝਾਨ ਫੜਿਆ ਹੋਇਆ ਕੋਰਟ ਦੇ ਵਿੱਚੋਂ ਕਿਸੇ ਨੂੰ Detain ਕਰਨਾ, ਇਹ ਤਾਂ ਇੱਕ ਡਰ ਦਾ ਮਾਹੌਲ ਹੈਗਾ। ਇਹਦੇ ਨਾਲ ਜੱਜ ਸਾਹਿਬ ਨੇ ਕਿਹਾ ਕਿ ਹੁੰਦਾ ਕੀ ਪਿਆ ਹੈ ਕਿ ਜਿਹੜੇ ਲੋਕਾਂ ਦੀ ਤਰੀਕ ਹੁੰਦੀ ਹੈ ਉਹ ਤਰੀਕ ਤੇ ਨਹੀਂ ਆਉਂਦੇ, ਕਿਉਂਕਿ ਕਈ ਵਕੀਲਾਂ ਨੇ ਇਹ ਗੱਲ ਜਿਹੜੀ ਹੈਗੀ ਆ ਜੱਜਾਂ ਨੂੰ ਦੱਸੀ ਹੈਗੀ ਆ ਕਿ ਦੇਖੋ ਜੀ ਸਾਡੇ ਕਲਾਇੰਟ ਦੀ ਤਰੀਕ ਸੀਗੀ, ਉਹਨੂੰ ਪੁੱਛਦੇ ਵੀ ਕਿਉਂ ਨਹੀਂ ਆਇਆ, ਉਹ ਕਹਿੰਦੇ ਵੀ ਆਇਆ ਇਸ ਕਰਕੇ ਨਹੀਂ, ਉਹਨੂੰ ਖਤਰਾ ਹੈਗਾ ਵੀ ਜੇ ਮੈਂ ਇੱਥੇ ਆਇਆ ਤੇ ਮੈਨੂੰ ਕੋਰਟ ਤੇ ਬਾਹਰੋਂ ਜਿਹੜਾ ਹੈਗਾ ICE ਨੇ Detain ਕਰ ਲੈਣਾ, ਤੇ ਉਹ ਡਰਦਾ ਜੀ। ਤੇ ਉਹਨਾਂ ਨੇ ਇਹ ਗੱਲ ਕਹੀ ਹੈਗੀ ICE ਵਾਲਿਆਂ ਨੂੰ, ਸਰਕਾਰ ਨੂੰ ਗੱਲ ਕਹੀ ਹੈ ਕਿ ਦੇਖੋ ਤੁਸੀਂ ਤਾਂ ਬੰਦਿਆਂ ਨੂੰ ਡਰਾ ਰਹੇ ਆ ਵੀ ਉਹ ਤਰੀਕਾਂ ਤੇ ਨਾ ਆਉਣ, ਜੇ ਹੁਣ ਉਹ ਤਰੀਕ ਮਿਸ ਕਰਦੇ ਆ ਤਾਂ ਤਾਂ ਫਿਰ ਉਹਨਾਂ ਦੇ ਉੱਪਰ ਜਿਹੜਾ ਹੈਗਾ ਆ ਜੁਰਮ ਲੱਗਦਾ, ਫਿਰ ਉਹਨਾਂ ਨੂੰ Detain ਕੀਤਾ ਜਾ ਸਕਦਾ, ਉਹਨਾਂ ਦਾ ਕੇਸ ਰੱਦ ਹੋ ਸਕਦਾ। ਤੇ ਤੁਸੀਂ ਸਗੋਂ ਉਹਨਾਂ ਨੂੰ ਇਨਕਰੇਜ ਕਰਨਾ ਆ ਕਿ ਤੁਸੀਂ ਤਰੀਕ ਤੇ ਆਓ, ਡਰੋ ਨਾ, ਪਰ ਤੁਸੀਂ ਤਾਂ ਡਰਾ ਕੇ ਪਹਿਲੇ ਉਹਨਾਂ ਨੂੰ ਘਰ ਬਿਠਾਤਾ ਤੇ ਉਹ ਤਰੀਕਾਂ ਤੇ ਆਉਂਦੇ ਨਹੀਂ ਗੇ। ਇਸ ਕਰਕੇ ਜੱਜ ਸਾਹਿਬ ਨੇ ਕਿਹਾ ਆ ਕਿ ਇਹ ਕੋਈ ਲੌਜਿਕ ਨਹੀਂ ਬਣਦਾ ਕਿ ਜਿਹੜਾ ਬੰਦਾ ਲਾਅ ਨੂੰ ਫਾਲੋ ਕਰਦਾ, ਕੰਪਲਾਈ ਕਰ ਰਿਹਾ, ਜਿਹੜਾ ਬੰਦਾ ਤੁਹਾਡੇ ਆਰਡਰ ਨੂੰ ਮੰਨ ਰਿਹਾ, ਉਹਨੂੰ ਤੁਸੀਂ ਕਿਉਂ ਫੜਦੇ ਆ? ਬਾਕੀ ਰਹੀ ਗੱਲ ਸਾਰੀ ਕੰਟਰੀ ਦੇ ਵਿੱਚ ਇਹ ਰੂਲ ਲਾਗੂ ਹੁੰਦਾ ਜਾਂ ਨਹੀਂ ਹੁੰਦਾ, ਉਹ ਇਹ ਹੈ ਕਿ ਦੇਖੋ, ਇਹ ਫੈਡਰਲ ਜੱਜ ਨੇ ਰੂਲ ਕੀਤਾ, ਕੈਲੀਫੋਰਨੀਆ ਵਾਸਤੇ ਹੈਗਾ ਫਿਲਹਾਲ। ਸੋ ਜੇ ਇਹ ਰੁਝਾਨ ਵਧੀਆ ਨਿਕਲਿਆ ਤਾਂ ਸਾਰੀ ਕੰਟਰੀ ਦੇ ਵਿੱਚ ਜਿੱਥੇ ਜਿੱਥੇ ਵੀ ਖਾਸ ਕਰਕੇ ਅਸਾਈਲਮ ਦੇ ਜਾਂ ਰਫਿਊਜੀ ਦੇ ਕੇਸ ਹੁੰਦੇ ਆ, ਡਾਕਾ ਵਗੈਰਾ ਕੇਸ ਜਿਹੜੇ ਲੱਗਦੇ ਆ, ਉਹਨਾਂ ਸਾਰੇ ਥਾਵਾਂ ਤੇ ਉਹ ਜੱਜ ਜਿਹੜੇ ਆ ਰੂਲ ਕਰ ਸਕਦੇ ਆ। ਪਰ ਇੱਥੇ ਇਹ ਵੀ ਦੱਸ ਦਈਏ ਕਿ ਟਰੰਪ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਜਿਹੜੇ ਆ ਜੱਜਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਜਾਂ ਉਹਨਾਂ ਨੂੰ ਫਾਇਰ ਕਰਕੇ ਨਵੇਂ ਜੱਜ ਲਾਏ ਗਏ। ਸੋ ਕਾਫੀ ਕੁਛ ਇਹਦੇ ਵਿੱਚ ਹੈਗਾ, ਪਰ ਫਿਲਹਾਲ ਇਹ ਰਾਹਤ ਦੀ ਖਬਰ ਉਹਨਾਂ ਸਾਰਿਆਂ ਵਾਸਤੇ ਹੈਗੀ ਹੈ ਜਿਹੜੇ ਇਸ ਗੱਲੋਂ ਡਰਦੇ ਕੋਰਟ ਵਿੱਚ ਨਹੀਂ ਜਾਂਦੇ, ਤਰੀਕ ਤੇ ਨਹੀਂ ਜਾਂਦੇ ਕਿ ਉਹਨਾਂ ਨੂੰ ICE Detain ਕਰੂਗੀ। ਸੋ ਇਹ ਕ੍ਰਿਸਮਸ ਤੋਂ ਇੱਕ ਦਿਨ ਪਹਿਲਾਂ ਜੱਜ ਸਾਹਿਬ ਨੇ ਇਹ ਰੂਲ ਕੀਤਾ ਹੈਗਾ ਆ, ਆਰਡਰ ਦਿੱਤਾ। ਬਾਕੀ ਹੁਣ ਸਰਕਾਰ ਇਹਦੇ ਉੱਤੇ ਸਟੇ ਕਰਾਉਂਦੀ ਹੈ, ਇਹਨੂੰ ਅੱਗੇ ਪਰਸੂ ਕਰਦੀ ਹੈ, ਇਹਦੇ ਉੱਤੇ ਅੱਗੇ ਕੇਸ ਲੜਦੀ ਹੈ, ਨਹੀਂ ਲੜਦੀ, ਉਹ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। ਪਰ ਹਾਲ ਦੀ ਘੜੀ ਜਿਹੜਾ ਆ ਇਹਦੇ ਉੱਪਰ ਰੋਕ ਲਾ ਦਿੱਤੀ ਗਈ ਹੈ ਕਿ ICE ਵਾਲੇ ਕੋਰਟ ਵਿੱਚ ਗਏ ਬੰਦੇ ਨੂੰ, ਤਰੀਕ ਤੇ ਗਏ ਬੰਦੇ ਨੂੰ Detain ਨਹੀਂ ਕਰ ਸਕਦੇ।